ਡਰੇਨ ਸਰਕਾਰ ਮੁਰਦਾਬਾਦ! ਡਰੇਨ ਸਰਕਾਰ ਮੁਰਦਾਬਾਦ! ਠੇਕੇਦਾਰ ਮੁਰਦਾਬਾਦ! ਠੇਕੇਦਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਡਰੇਨ ਸਰਕਾਰ ਮੁਰਦਾਬਾਦ! ਠੇਕੇਦਾਰ ਮੁਰਦਾਬਾਦ! ਠੇਕੇਦਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਠੇਕੇਦਾਰ ਮੁਰਦਾਬਾਦ!
ਕਾਰਨ ਜੀ ਉਹੀ ਕਲੀਅਰ ਹੈ ਜੀ। ਇੱਕ ਤਾਂ ਦੋਏ ਡਿਪਾਰਟਮੈਂਟ, ਇੱਕ ਤਾਂ ਨਹਿਰੀ ਤੇ ਮਾਈਨਿੰਗ ਵਾਲਾ, ਇਹਨਾਂ ਦਾ ਕੋਈ ਆਪਸ ਦੇ ਵਿੱਚ ਕੋਈ ਕੋਆਪਰੇਸ਼ਨ ਨਹੀਂ ਹੈ। ਜਾਂ ਤਾਂ ਸਾਨੂੰ ਇਹ ਲੱਗਦਾ ਵੀ ਇਹ ਇੱਕ ਦੂਜੇ ਨੂੰ ਬਚਾਉਂਦੇ ਫਿਰਦੇ ਨੇ, ਜਾਂ ਇਹ ਨਿੱਡਰ ਇੰਨੇ ਹੋ ਗਏ ਵੀ ਇਹਨਾਂ ਨੂੰ ਇਹਨਾਂ ਦੀ ਜਿਹੜੀ ਕਰਪਸ਼ਨ ਆ ਉਹ ਸਿੱਧੀ ਦਿਖ ਰਹੀ ਆ। ਜਿਹਨੂੰ ਮਰਜ਼ੀ ਪੁੱਛ ਲਓ, ਚਾਹੇ ਉਹ ਕਿਸਾਨ ਹੈਗਾ ਜਾਂ ਮਤਲਬ ਜੇ ਨਾ ਹੋਵੇ, ਉਹ ਇਹ ਹਿਸਾਬ ਦੇ ਨਾਲ ਕੰਮ ਕਰਨ ਲੱਗੇ ਪਏ ਨੇ ਵੀ ਉਹਨਾਂ ਨੂੰ ਕਰਪਸ਼ਨ, ਨਿੱਡਰ ਕਰਪਸ਼ਨ ਅਸੀਂ ਪਹਿਲੀ ਵਾਰ ਦੇਖ ਰਹੇ ਹਾਂ ਵੀ ਜਿਨ੍ਹਾਂ ਦਾ ਕਿਸੇ ਨੂੰ ਵੀ ਕੋਈ ਚੱਕਰ ਨਹੀਂ। ਸਰਕਾਰ ਜੋ ਮਰਜ਼ੀ ਆਖੇ, ਜੋ ਐਸਡੀਐਮ ਆਖ ਰਿਹਾ ਉਹਨੂੰ ਉਹਨਾਂ ਦਾ ਵੀ ਕੋਈ ਚੱਕਰ ਨਹੀਂ, ਡੀਸੀ ਜੋ ਮਰਜ਼ੀ ਆਖ ਲਏ ਉਹਨਾਂ ਨੂੰ ਉਹਦਾ ਵੀ ਕੋਈ ਚੱਕਰ ਨਹੀਂ, ਬੰਦੇ ਆ ਕੇ ਰੌਲਾ ਪਾ ਰਹੇ ਨੇ ਉਹਨਾਂ ਦਾ ਕੋਈ ਚੱਕਰ ਨਹੀਂ, ਪੱਤਰਕਾਰਾਂ ਦਾ ਉਹਨਾਂ ਨੂੰ ਕੋਈ ਵਹਿਮ ਨਹੀਂ। ਇੱਕ ਦਿਨ ਆ ਰਹੇ ਹਾਂ, ਕੰਮ ਚੱਲ ਰਿਹਾ, ਰਾਤੋਂ ਰਾਤ ਦੇਖ ਰਹੇ ਹਾਂ ਨਹਿਰ ਦਾ ਪਾਣੀ ਲੈਵਲ 'ਚ ਆ, ਰਾਤੋਂ ਰਾਤ ਪਾਣੀ ਛੱਡ ਦਿੰਦੇ ਨੇ, ਸਾਰਾ ਸਾਰਾ ਪਾਣੀ ਛੱਡ ਦਿੰਦੇ ਨੇ। ਸਾਨੂੰ ਤਾਂ ਗੱਲੇ ਸਮਝ ਨਹੀਂ ਆ ਰਹੀ ਵੀ ਇਹ ਗਲਤੀ ਅਸੀਂ ਮਾਈਨਿੰਗ ਵਾਲਿਆਂ ਦੀ ਕੱਢੀਏ ਕਿ ਨਹਿਰੀ ਵਾਲਿਆਂ ਦੀ ਕੱਢੀਏ। ਬਸ ਸਾਡਾ ਅਸੀਂ ਇਹ ਕਹਿਣਾ ਚਾਹੁੰਦੇ ਵੀ ਸਾਡਾ ਕੰਮ ਨਹੀਂ ਹੋ ਰਿਹਾ ਜੀ, ਨਾ ਜਿਹੜੇ ਹਿਸਾਬ ਦੇ ਨਾਲ ਲੱਗੇ ਹੋਏ ਨੇ ਨਾ ਉਹ ਹੋਣ ਦੇਣ। ਇਹ ਐਲੀਗੇਸ਼ਨ ਇੱਕ ਦੂਜੇ ਉੱਪਰ ਲਾਉਣਗੇ, ਪਰ ਅਸੀਂ ਕਸੂਰ ਜਾਂ ਤਾਂ ਤੁਸੀਂ ਇਹ ਮੰਨ ਲਓ ਵੀ 60 70 60 40 ਰੇਸ਼ੋ ਬਣਾ ਲਓ ਵੀ 40% ਨਹਿਰੀ ਵਿਭਾਗ ਦਾ ਕਸੂਰ ਹੋ ਗਿਆ, 60% ਮਾਈਨਿੰਗ ਵਾਲਿਆਂ ਦਾ ਕਸੂਰ ਆ।
ਨਹੀਂ, ਹੁਣ ਕੰਮ ਠੇਕੇਦਾਰ ਤਾਂ ਆਇਆ ਸੀ, ਕੰਮ ਕਰਦਾ ਉਰੇ ਦੇਖਿਆ, ਫਿਰ ਕੰਮ ਕਿੰਨਾ ਕੁ ਹੋਇਆ?
ਕੰਮ ਜੀ ਤਕਰੀਬਨ ਇਹ ਮੰਨਦੇ ਜੀ ਅਸੀਂ ਵੀ ਪਹਿਲੇ ਤਿੰਨ ਮੋਘਿਆਂ ਦੀ ਸਫਾਈ ਦੇ ਵਿੱਚੋਂ ਤੀਜੇ ਨੰਬਰ ਵਾਲਾ ਮੋਘਾ, ਉਹਦੇ 'ਚ ਤਾਂ ਕੁਛ ਤਾਂ ਬੈਰੀਕੇਡਿੰਗ ਵਾਲਾ ਟੁੱਟ ਗਿਆ, ਜਿਹੜਾ ਆਪਣਾ ਉਹ ਉਹਨਾਂ ਨੇ ਲਾਇਆ ਹੋਇਆ ਸੀ, ਬੈਰੀਕੇਡਿੰਗ ਕਰੀ ਹੋਈ ਸੀ, ਉਹ ਵਿੱਚ ਵਗ ਗਿਆ। ਉਹ ਪਰਾਂ ਵਾਲੇ ਤਿੰਨ, ਵਿਚਾਰਲੇ ਤਿੰਨ ਮੋਘੇ ਬਿਲਕੁਲ ਨਹੀਂ ਛੇੜੇ, ਪਾਣੀ ਉਹ ਚੱਲੀ ਜਾਂਦਾ ਨਹਿਰੀ ਵਿਭਾਗ ਦਾ। ਪਰਲੇ ਤਿੰਨ ਮੋਘਿਆਂ ਦੀ ਸਫਾਈ ਹੋਈ ਤੀ, ਉਹ 25% ਹੋਈ ਤੀ, ਉਸ ਤੋਂ ਬਾਅਦ ਉਹਨਾਂ ਨੇ ਦੁਬਾਰਾ ਫਿਰ ਪਾਣੀ ਛੱਡਤਾ।
ਕਿੰਨੇ ਮੋਘੇ ਨੇ ਟੋਟਲ?
ਟੋਟਲ 9 ਮੋਘੇ ਨੇ ਜੀ।
ਠੀਕ ਹੈ।
ਮੰਨ ਕੇ ਚਲੋ 33 ਤੋਂ ਲੈ ਕੇ 35% ਦੇ ਵਿੱਚ ਕੰਮ ਹੋਇਆ ਜੀ, ਤੋਂ ਜ਼ਿਆਦਾ ਨਹੀਂ ਹੋਇਆ ਹੋਇਆ ਜੀ।
ਤੁਸੀਂ ਅਫਸਰਾਂ ਨਾਲ ਨਹੀਂ ਸੰਪਰਕ ਕਰਿਆ?
ਸਾਰਿਆਂ ਨਾਲ ਕਰ ਰਹੇ ਹਾਂ ਜੀ।
ਕਿਹੜੇ ਕਿਹੜੇ ਅਫਸਰਾਂ ਨਾਲ?
ਐਸਡੀਐਮ ਨਾਲ ਵੀ ਕੀਤਾ, ਡੀਸੀ ਨਾਲ ਵੀ ਕੀਤਾ, ਬਾਕੀ ਇਹਨਾਂ ਦੇ ਜੇਈ ਨਾਲ ਵੀ ਕੰਸਰਨ ਕਰਦੇ ਆ, ਪਰ ਉਹ ਕੰਸਰਨ ਤੋਂ ਬਾਅਦ ਇਹ ਲੱਗਦਾ ਵੀ ਐਸਡੀਐਮ ਤੇ ਡੀਸੀ ਜਿੰਨਾ ਕਿ ਇਹਨਾਂ ਨੂੰ ਆਰਡਰ ਮਾਰਦੇ ਨੇ, ਉਹ ਪਾਲਣਾ ਪੁਲਣਾ ਕੋਈ ਨਹੀਂ ਕਰ ਰਹੇ।
ਅੱਛਾ।
ਕੋਈ ਹੁਕਮਾਂ ਦੀ ਕੋਈ ਪਾਲਣਾ ਨਹੀਂ ਹੈ। ਤੇ ਤਾਂ ਹੀ ਤਾਂ ਸਾਨੂੰ ਇਹ ਲੱਗ ਰਿਹਾ ਵੀ ਜੇ ਇੰਨੇ ਨਿੱਡਰ ਕਿਹੜੀ ਗੱਲ ਤੋਂ ਹੋ ਗਏ ਇਹ।
ਇਹ ਨਹਿਰ ਦਾ ਕੋਈ ਪਾਣੀ ਵੱਧ ਜਾਂਦਾ ਤਾਂ ਕਰਕੇ ਛੱਡਦੇ ਨੇ?
ਜੀ, ਇਹ ਤਾਂ ਸਾਨੂੰ ਆਪ ਨਹੀਂ ਸਾਨੂੰ ਪਤਾ ਲੱਗ ਰਿਹਾ ਵੀ ਲੈਵਲਿੰਗ ਦੇ ਵਿੱਚ ਅਸੀਂ ਨਹਿਰ ਦੇਖ ਰਹੇ ਹੁੰਦੇ ਹਾਂ, ਬਿਲਕੁਲ ਨਾਰਮਲ ਚੱਲ ਰਹੀ ਹੁੰਦੀ ਹੈ, ਵੀ ਪਾਣੀ ਕਿਉਂ ਛੱਡ ਦਿੰਦੇ ਨੇ। ਅਸੀਂ ਨਹਿਰੀ ਵਿਭਾਗ ਨਾਲ ਕਦੇ ਸੰਪਰਕ ਨਹੀਂ ਕੀਤਾ ਹੈ ਜੀ।
ਤੇ ਉਹਨਾਂ ਤੇ ਚਾਨਣਾ ਪਾਓਗੇ ਕੀ ਨੇ?
ਸਰ, ਹਾਲਾਤ ਤਾਂ ਇਹ ਹੈ ਵੀ ਹਿੰਦੁਸਤਾਨ ਦੀ ਜਿਹੜੀ ਇੱਕ ਗੱਲ ਦੀ ਤਰਾਸਦੀ ਅਸੀਂ ਦੇਖਦੇ ਆ ਰਹੇ ਹਾਂ ਆਪਣੇ ਸਮੇਂ ਤੋਂ ਕਿ ਵੀ ਬੂਹੇ ਆਈ ਜੰਨ ਬਿੰਨੋ ਕੁੜੀ ਦੇ ਕੰਨ, ਵੀ ਜਿਹੜੀ ਇਹ ਸਫਾਈ ਡਰੇਨੇਜ ਦੀ ਹੈ, ਇਹ ਰੈਗੂਲਰ ਸਾਲਾਨਾ ਇਹ ਹੁੰਦੀ ਉਹ ਹੁੰਦੀ ਹੈ, ਜਿਹਦੇ ਕਿ ਸਰਕਾਰ ਦੇ ਰੂਟੀਨ ਦੇ ਕੰਮ ਨੇ ਇਹ।
ਥੋੜ੍ਹਾ ਜਿਹਾ ਉੱਚੀ ਬੋਲੋ।
ਇਹਦੇ ਵਿੱਚ ਇਲੈਕਸ਼ਨ ਕੋਡ ਦਾ ਕੋਈ ਮੁੱਦਾ ਨਹੀਂ ਹੋਣਾ ਚਾਹੀਦਾ ਵੀ ਜਿਹੜੀ ਇਹ ਸਫਾਈ ਹੋਣੀ ਚਾਹੀਦੀ ਹੈ ਜਨਵਰੀ ਫਰਵਰੀ ਡਰਾਈ ਸੀਜ਼ਨ ਦੇ ਵਿੱਚ ਹੋਣੀ ਚਾਹੀਦੀ ਹੈ। ਤੇ ਇਸ ਵਾਰੀ ਅਸੀਂ ਇਹਨਾਂ ਨੂੰ ਜਨਵਰੀ ਫਰਵਰੀ ਤੋਂ ਹੀ ਅਟੱਚ ਰਹਿ ਰਹੇ ਹਾਂ ਦੋਵੇਂ ਮਹਿਕਮਿਆਂ ਦੇ ਨਾਲ ਵੀ ਸਾਡੀ ਡਰੇਨੇਜ ਦੀ ਪਿਛਲੇ ਸਾਲ ਦੀ ਤਰ੍ਹਾਂ ਸਾਡਾ ਨੁਕਸਾਨ ਨਾ ਹੋਵੇ, ਇਹਨੂੰ ਜਨਵਰੀ ਫਰਵਰੀ ਡਰਾਈ ਸੀਜ਼ਨ ਦੇ ਵਿੱਚ ਸਾਡੀ ਸਫਾਈ ਕਰਕੇ ਦਿਓ। ਪਰੰਤੂ ਇਹਨਾਂ ਦੀ ਕੀ ਮਜਬੂਰੀ ਸੀਗੀ ਜਾਂ ਕੀ ਨਹੀਂ ਸੀਗੀ, ਸਾਡੇ ਕੋਲ ਇਹ 17 ਜੂਨ ਨੂੰ ਇੱਥੇ ਆ ਕੇ ਠੇਕੇਦਾਰ ਨੇ ਆਪਣਾ ਕੰਮ ਸ਼ੁਰੂ ਕੀਤਾ ਜੀ 18 ਜੂਨ 2024 ਨੂੰ। ਤੇ ਉੱਪਰੋਂ ਬਰਸਾਤ ਦਾ ਸੀਜ਼ਨ ਹੈ, ਤਾਂ ਕੁਦਰਤ ਵੱਲੋਂ ਬਰਸਾਤ ਥੋੜ੍ਹੀ ਜਿਹੀ ਲੇਟ ਹੋ ਗਈ। ਅਗਰ ਬਰਸਾਤ ਹੋ ਜਾਂਦੀ ਤਾਂ ਪਿਛਲੇ ਸਾਲ ਦੀ ਤਰ੍ਹਾਂ ਸਾਨੂੰ ਇੱਥੇ ਫੇਰ ਦੁਬਾਰਾ ਨਵੇਂ ਸਿਰਿਓਂ 15 ਤੋਂ 20 ਪਿੰਡਾਂ ਦੀ ਬੈਲਟ ਨੂੰ ਜਿਹੜਾ ਖਮਿਆਜਾ ਭੁਗਤਣਾ ਪੈਣਾ ਸੀਗਾ। ਤੇ ਅਸੀਂ ਆਮ ਜ਼ਿਮੀਂਦਾਰ ਇੱਕ ਕਿੱਲੇ ਨੂੰ 15 ਤੋਂ 17 ਹਜ਼ਾਰ ਰੁਪਈਆ ਜੀਰੀ ਦੇ ਉੱਤੇ ਖਰਚਦਾ, ਜਿਹੜਾ ਕਿ ਉਹ ਸਾਡਾ ਸਿੱਧਾ ਤੇ ਸਿੱਧਾ ਨੁਕਸਾਨ ਹੁੰਦਾ। ਪਰੰਤੂ ਇਹ ਮਹਿਕਮਿਆਂ ਵੱਲੋਂ ਇੰਨੀ ਕੁ ਲਾਪਰਵਾਹੀ ਕੀਤੀ ਜਾ ਰਹੀ ਹੈ ਵੀ ਜੇ 17 ਤਰੀਕ ਤੋਂ ਉਹ ਆਪਣੀ ਸਹੀ ਨੀਅਤ ਦੇ ਨਾਲ ਇਸ ਕੰਮ ਨੂੰ ਨੇਪਰੇ ਚਾੜ੍ਹਨਾ ਚਾਹੁੰਦੇ ਤਾਂ ਕੋਈ ਉਹਨਾਂ ਵਾਸਤੇ ਵੱਡੀ ਗੱਲ ਨਹੀਂ ਸੀਗੀ। 17 ਤਰੀਕ ਨੂੰ ਕੰਮ ਸ਼ੁਰੂ ਕੀਤਾ, 27 ਨੂੰ ਜਦੋਂ ਸਾਨੂੰ ਪਤਾ ਲੱਗਿਆ ਵੀ ਇਹਨਾਂ ਨੇ ਕੰਮ ਦਾ ਸਿਰਫ ਤੇ ਸਿਰਫ ਇੱਕ ਨਾਂ ਕਰਕੇ ਇੱਥੋਂ ਵਾਪਸੀ ਚਾਲੇ ਪਾਉਣੇ ਆ, ਮੌਕੇ ਤੇ ਆ ਕੇ ਅਸੀਂ ਆਪਣੀ ਨਿਗਰਾਨੀ 'ਚ ਕੰਮ ਲਿਆ ਤੇ ਉਦੋਂ ਬਾਅਦ ਫਿਰ ਇਹਨਾਂ ਨੇ ਕੰਮ ਸ਼ੁਰੂ ਕੀਤਾ। ਤੇ ਇਹਨਾਂ ਦਾ ਨਹਿਰੀ ਮਹਿਕਮੇ ਦਾ, ਠੇਕੇਦਾਰ ਦਾ ਤੇ ਡਰੇਨੇਜ ਮਹਿਕਮੇ ਦੀ ਅਸੀਂ ਸੋਚਦੇ ਹਾਂ ਵੀ ਜਾਂ ਤਾਂ ਆਪਸੀ ਇਹਨਾਂ ਦੀ ਤਾਲਮੇਲ ਦੀ ਕਮੀ ਹੈ, ਜਿਹੜਾ ਠੇਕੇਦਾਰ ਨੂੰ ਇਹ ਨਹੀਂ ਦੱਸ ਰਹੇ ਹੈਗੇ ਵੀ ਜਿਹੜੀ ਮਿੱਟੀ ਵਿੱਚੋਂ ਤੁਸੀਂ ਬਲੋਕਾਂ ਦੇ ਚੋਂ ਕੱਢਦੇ ਹੋ ਉਹਨੂੰ ਸਾਹਮਣੇ ਬੈਰੀਕੇਟਿੰਗ ਕਰਦੇ ਆ, ਜਦ ਕਿ ਉਹਦਾ ਇਹ ਮਤਲਬ ਹੁੰਦਾ ਵੀ ਜਿੰਨੀ ਵੀ ਤੁਸੀਂ ਮਿੱਟੀ ਕੱਢਦੇ ਹੋ, ਕਿਊਸਕ ਟਨ ਇਹਦੇ ਵਿੱਚੋਂ ਕੱਢਦੇ ਹੋ, ਉਹਨੂੰ ਨਾਲ ਦੀ ਨਾਲ ਲਿਫਟਿੰਗ ਕਰਕੇ ਉਹਨੂੰ ਬਾਹਰ ਸਾਈਡ ਤੇ ਬੈਰੀਕੇਟਿੰਗ ਕਰੋ ਜਿੱਥੇ ਟੁੱਟੀ ਹੋਈ ਹੈ। ਇਹ ਸਾਹਮਣੇ ਬਿਲਕੁਲ ਉਹਦੇ ਆਪੋਜੀਟ ਬੈਰੀਕੇਟਿੰਗ ਕਰ ਦਿੰਦੇ ਨੇ। ਜਦੋਂ ਇਹ ਇਰੀਗੇਸ਼ਨ ਵਾਲਾ ਰਾਤ ਨੂੰ ਸਕੇਪ ਖੋਲ੍ਹਦੇ ਆ, ਉਹ ਸਾਰਾ ਜਿਹੜਾ ਮਿੱਟੀ ਹੈ ਉਹ ਬਰਸਾਤ ਦੇ ਪਾਣੀ ਦੇ ਰਾਹ ਦੇ ਉੱਤੇ ਜਾ ਕੇ ਰੁਕ ਜਾਂਦੀ ਹੈ, ਜਿਹੜਾ ਕਿ ਇਹ ਮੇਨ ਕਾਰਨ ਇਹ ਵੀ ਬਣਦਾ ਵੀ ਇਹ ਮਿੱਟੀ ਉੱਥੋਂ ਚੱਕੀ ਦੇ ਅੱਗੇ ਲਾਤੀ, ਉਹ ਰੁਕਾਵਟ ਬਣਦੀ ਆ। ਤੇ ਜਿਹੜੇ ਉਦੋਂ ਪਿਛਲੇ ਸਾਡੇ ਨੁਕਸਾਨ ਦੇ ਜ਼ਿਆਦਾ ਵੱਡੇ ਕਾਰਨ ਬਣਦੇ ਨੇ ਵੀ ਜਿਹੜੀਆਂ ਲਿੰਕ ਸੜਕਾਂ ਦੇ ਉੱਤੇ ਚੋਅ ਦੇ ਉੱਪਰ ਦੀ ਕ੍ਰਾਸ ਹੁੰਦੀਆਂ ਨੇ, ਉੱਥੇ 36 ਇੰਚੀ ਪਾਈਪ ਬਹੁਤ ਜ਼ਿਆਦਾ ਪੁਰਾਣੇ ਪਾਏ ਹੋਏ ਆ, ਉਹਨਾਂ ਦੇ ਵਿੱਚ ਆ ਕੇ ਪਿੱਛੋਂ ਜਿਹੜੇ ਝਿੰਗ ਝਾੜੀ ਫਸ ਜਾਂਦੀ ਆ, ਉਹ ਪਾਣੀ ਰੋਕ ਦਿੰਦੀ ਆ, ਉਹ ਪਿੰਡਾਂ ਦੇ ਵਿੱਚ ਪਾਣੀ ਖੇਤਾਂ ਨੂੰ ਜਾ ਵੜਦਾ। ਉਸ ਤੋਂ ਬਾਅਦ ਲਾਸਟ ਆ ਕੇ ਇੱਥੇ ਨਹਿਰ ਦੀ ਪਟੜੀ ਦੇ ਨਾਲ ਰੁਕ ਕੇ ਬਲੋਕੇਜ ਹੋ ਜਾਂਦੀ ਆ, ਡਾਫ ਲੱਗਦੀ ਆ, ਉਹ ਪਿੱਛੇ ਨੂੰ ਪਾਣੀ ਰਿਵਰਸ ਹੁੰਦਾ ਤੁਰਿਆ ਜਾਈ ਜਾਂਦਾ ਤੇ ਇੱਥੋਂ ਲੰਘਣ ਦਾ ਜਿਹੜਾ ਰਸਤਾ ਉਹ ਬਹੁਤ ਜ਼ਿਆਦਾ ਥੋੜ੍ਹਾ ਹੈ।
ਥੋੜਾ ਜਿਹਾ ਮਤਲਬ ਇਹ ਹੈ ਵੀ ਸਰਕਾਰ ਵੱਲੋਂ ਪਿਛਲੀਆਂ ਵੱਲੋਂ ਸਪੇਸ ਪੂਰੀ ਦਿੱਤੀ ਹੋਈ ਹੈ, ਪਰੰਤੂ ਹੁਣ ਮੌਕੇ ਦੇ ਜਿਹੜੇ ਅਫਸਰਸ਼ਾਹੀ ਕਹਿ ਲਈਏ, ਸੰਬੰਧਿਤ ਮਹਿਕਮੇ ਨੇ, ਉਹਨਾਂ ਦਾ ਨਲਾਇਕੀ ਦਾ ਕਾਰਨ ਜਾਂ ਇਹ ਚੀਜ਼ ਮੰਨੀਏ ਵੀ ਕਿਸੇ ਕਿਸਮ ਦਾ ਕੋਈ ਐਡਮਿਨਿਸਟ੍ਰੇਟਰ ਦਾ ਕੋਈ ਇਹਨਾਂ ਨੂੰ ਡਰ ਖੌਫ ਨਹੀਂ ਹੈਗਾ। ਅਸੀਂ ਵੀ ਇਹਨਾਂ ਕੋਲੇ ਬਥੇਰੇ ਆ ਕੇ ਮਿੰਨਤਾਂ ਤਰਲੇ ਕਰਦੇ ਹਾਂ ਵੀ ਜਨਾਬ ਸਾਡੇ ਕਿੰਨੀ ਬੱਚਿਆਂ ਕਿੰਨੀ ਧਿਆਨ ਕਰੋ ਸਾਡਾ, ਵੀ ਆਏ ਸਾਲ ਸਾਨੂੰ ਇਸ ਚੀਜ਼ ਦਾ ਖਮਿਆਜਾ ਭੁਗਤਣਾ ਪੈਂਦਾ। ਪਰੰਤੂ ਉਹਨਾਂ ਦੇ ਕੰਨ ਦੇ ਉੱਤੇ ਜੂੰ ਨਹੀਂ ਸਰਕਦੀ। ਪਹਿਲਾਂ ਇਹਨਾਂ ਨੇ 4 ਤਰੀਕ ਨੂੰ, 4 ਜੁਲਾਈ ਵਾਲੇ ਦਿਨ ਇੱਥੇ ਇਹਦਾ ਸਫਾਈ ਦਾ ਕੰਮ ਚੱਲ ਰਿਹਾ ਸੀਗਾ, ਰਾਤ ਨੂੰ ਐਸਕੇਪ ਖੋਲ੍ਹ ਤੇ ਇਹਨਾਂ ਦੀ ਮਸ਼ੀਨਰੀ ਤੇ ਮੈਨ ਪਾਵਰ ਸਾਰੀ ਬਾਹਰ ਕੱਢ ਦਿੱਤੀ ਹੈ। ਉਸ ਤੋਂ ਬਾਅਦ ਅਸੀਂ ਡੀਸੀ ਸਾਹਿਬ ਦੇ ਧਿਆਨ ਲਿਆਂਦਾ, ਐਸਡੀਐਮ ਸਾਹਿਬ ਦੇ ਧਿਆਨ 'ਚ ਲਿਆਂਦਾ। ਉਹਨਾਂ ਨੇ ਦੁਬਾਰਾ ਪਾਣੀ ਕੱਢ ਕੇ ਫੇਰ ਨਵੇਂ ਸਿਰਿਓਂ ਇੱਥੋਂ ਆ ਕੇ ਅੱਜ ਤੋਂ 4 ਦਿਨ ਪਹਿਲਾਂ ਮਿੱਟੀ ਕੱਢਣੀ ਦੀ ਸ਼ੁਰੂ ਕੀਤੀ ਤੇ ਉਸੇ ਸੇਮ ਰਾਤ ਨੂੰ ਇਹਨਾਂ ਨੇ ਐਸਕੇਪ ਖੋਲ੍ਹ ਕੇ ਉਹ ਸਾਰਾ ਜਿਉਂ ਦਾ ਤਿਉਂ ਕੰਮ ਉੱਥੇ ਬੰਦ ਕਰਾ ਦਿੱਤਾ। ਅਸੀਂ ਪ੍ਰਸ਼ਾਸਨ ਨੂੰ ਇਹੀ ਅਪੀਲ ਕਰਦੇ ਹਾਂ, ਮਾਨਯੋਗ ਮੁੱਖ ਮੰਤਰੀ ਪੰਜਾਬ ਨੂੰ, ਮਾਨਯੋਗ ਸੈਕਟਰੀ ਸ੍ਰੀ ਕ੍ਰਿਸ਼ਨ ਕੁਮਾਰ ਜੀ ਜਿਹੜੇ ਮਾਈਨਿੰਗ, ਇਰੀਗੇਸ਼ਨ ਤੇ ਡਰੇਨੇਜ ਦੇ ਸੈਕਟਰੀ ਨੇ, ਤੇ ਪਟਿਆਲਾ ਡੀਸੀ ਸਾਹਿਬ ਨੂੰ ਤੇ ਐਸਡੀਐਮ ਨਾਭਾ ਸਾਹਿਬ ਨੂੰ ਵੀ ਇਹਦੀ ਆ ਕੇ ਇਨਸਪੈਕਸ਼ਨ ਕੀਤੀ ਜਾਵੇ ਕੰਮ ਦੀ। ਜਿਹੜਾ ਲੋਕਾਂ ਨੂੰ ਇਸ ਚੀਜ਼ ਦਾ ਸਾਨੂੰ ਇਹ ਖਮਿਆਜਾ ਭੁਗਤਣਾ ਪੈਂਦਾ, ਨਲਾਇਕੀ ਸਿਰਫ ਇਹ ਮਹਿਕਮਿਆਂ ਦੀ ਆ। ਸਰਕਾਰ ਨੇ ਇਹਨਾਂ ਨੂੰ 10 ਲੱਖ ਦਾ ਟੈਂਡਰ ਦਿੱਤਾ, ਉਹਦੇ 'ਚ ਕਸੂਰਵਾਰ ਮਹਿਕਮੇ ਦੇ ਮੁਲਾਜ਼ਮ ਨੇ ਜਾਂ ਠੇਕੇਦਾਰ ਹੈ। ਕਿਸੇ ਉਹ ਮੌਕੇ ਦੇ ਮੈਜਿਸਟਰੇਟ ਦੀ, ਕਿਸੇ ਡੀਸੀ ਦੀ ਕੋਈ ਪਰਵਾਹ ਨਹੀਂ ਕਰ ਰਿਹਾ, ਨਾ ਹੀ ਸਾਡੀ ਲੋਕਾਂ ਦੀ ਜਿਹੜੀ ਆਮ ਅਸੀਂ ਇਸ ਚੀਜ਼ ਤੋਂ ਇਫੈਕਟ ਹੋਏ ਹੋਏ ਆ, ਇਹਨਾਂ ਦੀ ਕੋਈ ਉਹ ਪਰਵਾਹ ਕਰ ਰਿਹਾ। ਆਪਣੀ ਮਰਜ਼ੀ ਨਾਲ ਬੇਖੌਫ ਹੋ ਕੇ, ਬੇਬਾਕ ਹੋ ਕੇ ਇੱਥੇ ਕੰਮ ਨੂੰ ਹੈ ਜਿਹੜਾ ਉਹ ਅੰਜਾਮ ਦੇ ਰਿਹਾ। ਸੋ ਅਸੀਂ ਅਖੀਰ 'ਚ ਇਹੀ ਬੇਨਤੀ ਕਰਦੇ ਹਾਂ ਵੀ ਇਹਦੀ ਇਨਸਪੈਕਸ਼ਨ ਮਾਨਯੋਗ ਡੀਸੀ ਸਾਹਿਬ, ਮਾਨਯੋਗ ਐਸਡੀਐਮ ਸਾਹਿਬ, ਮਾਨਯੋਗ ਸਾਡੇ ਨਾਭੇ ਹਲਕੇ ਦੇ ਨੁਮਾਇੰਦੇ ਆ ਕੇ ਸਾਨੂੰ ਲੋਕਾਂ ਨੂੰ ਨਾਲ ਲੈ ਕੇ ਇਹਦੀ ਇਨਸਪੈਕਸ਼ਨ ਕੀਤੀ ਜਾਵੇ ਤੇ ਉਨਾ ਚਿਰ ਇਸ ਠੇਕੇਦਾਰ ਦੀ ਪੇਮੈਂਟ ਜਾਂ ਉਹਦੀ ਐਮਬੀ ਨਾ ਲਿਖੀ ਜਾਵੇ ਜਿੰਨਾ ਤੱਕ ਇਸ ਦੀ ਟੋਟਲ ਸਫਾਈ ਨਹੀਂ ਹੁੰਦੀ। ਅਗਰ ਨਹੀਂ ਸਫਾਈ ਹੁੰਦੀ, ਰਾਤ ਨੂੰ ਬਰਸਾਤ ਪਿੱਛੇ ਜ਼ਿਆਦਾ ਹੈਵੀ ਚ ਪੈਗੀ ਤਾਂ ਸਾਡਾ ਇੱਥੇ ਪਾਣੀ ਦਾ ਆਉਣਾ ਬੜਾ ਸੁਭਾਵਿਕ ਹੈ ਤੇ ਉਸ ਤੋਂ ਬਾਅਦ ਜਿਹੜਾ ਨੁਕਸਾਨ ਹੋਣਾ ਉਹ ਵੀ ਤਕਰੀਬਨ ਤਕਰੀਬਨ ਤੈਅ ਹੈ ਜੀ ਸਾਡਾ।
ਉੱਚੇ ਹਾਲਾਤਾਂ ਦੇ ਹੁਣ ਤੁਸੀਂ ਕੀ ਕਰਨ ਜਾ ਰਹੇ ਹੋ ਅੱਗੇ?
ਇਹ ਜੀ ਆਪਾਂ ਬੇਨਤੀ ਕਰਦੇ ਹਾਂ ਪੰਜਾਬ ਸਰਕਾਰ ਭਗਵੰਤ ਮਾਨ ਜੀ ਨੂੰ, ਜਿਵੇਂ ਉਹ ਕਹਿੰਦੇ ਨੇ ਵੀ ਜਿਵੇਂ ਤੁਹਾਡਾ ਗਲਤ ਕੰਮ ਹੁੰਦਾ ਤੁਸੀਂ ਸਾਨੂੰ ਗੌਰ ਦੇ ਨਿਗਾਹ ਦੇ ਵਿੱਚ ਲਿਆਓ। ਹੁਣ 20 ਦਿਨ ਹੋ ਗਏ ਜੀ ਸਾਨੂੰ ਇਹ ਕੰਮ ਨੂੰ ਗੌਰ ਦੇ ਵਿੱਚ ਲਿਆਉਂਦੇ ਹੋਏ, ਪਰ ਸਾਡੀ ਕੋਈ ਸੁਣਵਾਈ ਨਹੀਂ ਕਰ ਰਿਹਾ। ਪੂਰੇ ਮਹਿਕਮੇ ਤੱਕ ਪਹੁੰਚ ਕਰ ਲਈ ਤੇ ਸਾਰੇ ਕਿਤੇ ਘੁੰਮ ਲਏ, ਮੀਡੀਆ ਵੀ ਬੁਲਾ ਲਈ, ਵੀਡੀਓ ਪਾ ਲਈਆਂ, ਧਰਨੇ ਲਾ ਲਏ, ਉਰੇ ਜੀਸੀਬੀ ਵਾਲਿਆਂ ਨੂੰ ਬੰਦੇ ਨੂੰ ਆਪ ਬੁਲਾਇਆ, ਠੇਕੇਦਾਰਾਂ ਨੂੰ ਫੜ ਫੜ ਕੇ ਲਿਆਂਦਾ, ਕੋਈ ਵੀ ਸੁਣਵਾਈ ਨਹੀਂ ਹੋ ਰਹੀ। ਅਗਰ ਪਿਛਲੇ ਸਾਲ ਤੁਸੀਂ ਮੰਨ ਲਓ 20 ਪਿੰਡਾਂ ਦਾ ਨੁਕਸਾਨ ਹੋਇਆ, ਉਹ ਪਿੰਡਾਂ ਨੂੰ ਸਾਰਿਆਂ ਨੂੰ ਇਹਨਾਂ ਨੇ ਸ਼ਾਂਤੀ ਕਰਤੀ, ਤੁਹਾਨੂੰ ਪੈਸੇ ਦੇ ਦਾਂਗੇ, ਪਾ ਦਾਂਗੇ, ਨਿਬੇੜ ਦਾਂਗੇ।
ਜਿਹੜੇ ਪਿੰਡਾਂ ਦਾ ਲਿੰਕ ਖਤਮ ਹੋਏ ਉਹ ਅਲੱਗ, ਜਿਹੜਾ ਬੰਦਾ ਖਰਚਾ ਕਰੀ ਬੈਠਾ ਸੀ ਉਹ ਅਲੱਗ, ਘਾਟੇ ਪਏ ਉਹ ਅਲੱਗ। ਇੱਕ ਸਿਰਫ ਡਰੇਨ ਦੀ ਸਫਾਈ ਨਹੀਂ ਕਰ ਰਹੇ, ਉੱਥੇ ਤਾਂ ਸਾਰੇ ਮਹਿਕਮੇ ਪਹੁੰਚ ਜਾਂਦੇ ਨੇ ਵੀ ਹਾਂਜੀ ਨੁਕਸਾਨ ਹੋਇਆ, ਕਾਹਦੇ ਕਾਰਨ ਹੋਇਆ? ਸਿਰਫ ਆ ਡਰੇਨ ਕਾਰਨ ਹੋਇਆ।
ਨਹੀਂ, ਜੇ ਹੁਣ ਨਹੀਂ ਹੱਲ ਹੁੰਦਾ ਫਿਰ ਤੁਸੀਂ ਕਰੋਗੇ?
ਅਸੀਂ ਵੱਡੇ ਤੌਰ ਤੇ ਜੰਗੀ ਪੱਧਰ ਤੇ ਹੀ ਅਸੀਂ ਸੰਘਰਸ਼ ਕਰਾਂਗੇ, ਇਹ ਧਰਨੇ ਲਾਵਾਂਗੇ। ਹੁਣ ਤਾਂ ਸਾਡੀ ਅਪੀਲ ਹੱਥ ਬੰਨ੍ਹ ਗਿਆ ਜੀ, ਫਿਰ ਅਸੀਂ ਪੂਰੇ ਰੋਡ ਜਾਮ ਕਰਾਂਗੇ, ਕਿਸਾਨ ਯੂਨੀਅਨ ਆਉਣਗੇ ਸਾਡੇ ਨਾਲ ਤੇ ਹਾਈ ਲੈਵਲ ਤੇ ਹੀ ਫਿਰ ਇਹ ਚੱਕੇ ਜਾਮ ਕਰਾਂਗੇ ਜੀ।
ਲੰਬੇ ਸਮੇਂ ਤੋਂ ਸੰਘਰਸ਼ ਕਰ ਰਹੇ ਹੋ ਤੁਸੀਂ, ਹਜੇ ਤੱਕ ਮਸਲਾ ਹੱਲ ਨਹੀਂ ਹੋਇਆ, ਕੀ ਕਹਿਣਾ ਚਾਹੁੰਦੇ ਹੋ ਜੀ?
ਅਸੀਂ ਤਾਂ ਸਰਕਾਰ ਨੂੰ ਵਾਰ-ਵਾਰ ਅਪੀਲ ਕਰ ਰਹੇ ਹਾਂ ਜੀ। ਪਹਿਲਾਂ ਵੀ ਇੱਕ ਦਿਨ ਪੱਤਰਕਾਰ ਬੁਲਾਏ ਸੀ, ਸੋਸ਼ਲ ਮੀਡੀਆ ਰਾਹੀਂ ਦੱਸਣਾ ਚਾਹੁੰਦੇ ਸਰਕਾਰ ਨੂੰ, ਤੇ ਹੁਣ ਵੀ ਅਸੀਂ ਦੁਬਾਰਾ ਭਗਵੰਤ ਮਾਨ ਜੀ ਨੂੰ ਅਪੀਲ ਕਰ ਰਹੇ ਹਾਂ, ਸਾਡੇ ਪੰਜਾਬ ਦੇ ਮੁੱਖ ਮੰਤਰੀ ਨੇ ਜੋ ਵੀ ਥੋੜ੍ਹਾ ਬਹੁਤਾ ਕਿਸਾਨਾਂ ਵੱਲ ਧਿਆਨ ਦੇਣ, ਖਾਸ ਕਰਕੇ ਇਹ ਡਰੇਨ ਵੱਲ ਧਿਆਨ ਦੇਣ, ਜਿਹੜੀ ਕਿ ਸਾਨੂੰ ਕਿਸਾਨਾਂ ਨੂੰ ਬਹੁਤ ਨੁਕਸਾਨਦਾਇਕ ਹੈ ਜੀ।
ਨਾਲ ਹੋਈ। ਹਾਂਜੀ।
ਅਸੀਂ ਤਾਂ ਸਾਰੇ ਪ੍ਰਸ਼ਾਸਨ ਤੱਕ ਵਾਰ-ਵਾਰ ਜਾ ਕੇ ਅੱਕ ਚੁੱਕੇ ਹਾਂ। ਪਟਿਆਲੇ ਵੀ ਗਏ, ਨਾਭੇ ਵੀ ਗਏ, ਅਫਸਰਾਂ ਦੇ ਗੇੜੇ ਮਾਰ ਮਾਰ ਕੇ ਅੱਕ ਚੁੱਕੇ ਹਾਂ। ਕੰਮ ਇਹ ਚੰਗੀ ਤੋਂ ਸਹੀ ਤਰ੍ਹਾਂ ਹੋ ਨਹੀਂ ਰਿਹਾ ਜੀ।
ਕਿ ਜੇ ਨਹੀਂ ਹੱਲ ਹੁੰਦਾ ਫਿਰ ਤੁਹਾਡਾ ਅਗਲਾ ਸਟੈਪ ਕੀ ਹੋਊ?
ਸਾਰੇ ਕਿਸਾਨ ਸਰ ਬਹੁਤ ਜ਼ਿਆਦਾ ਤੰਗ ਨੇ ਜੀ, ਜੋ ਕਿ ਵੱਡੇ ਪੱਧਰ 'ਤੇ ਇਕੱਠ ਕਰਕੇ ਡੀਸੀ ਦਫ਼ਤਰ ਦੇ ਅੱਗੇ ਧਰਨਾ ਲਾਉਣਗੇ ਜੀ। ਅਸੀਂ ਚਾਹੁੰਦੇ ਹਾਂ ਵੀ ਧਰਨੇ ਤੱਕ ਜਾਣ ਦੀ ਜ਼ਰੂਰਤ ਨਾ ਪਵੇ, ਉਦੋਂ ਪਹਿਲਾਂ ਹੀ ਪ੍ਰਸ਼ਾਸਨ ਇਹਦਾ ਹੱਲ ਕਰੇ। ਬਸ ਅਸੀਂ ਤਾਂ ਇਹੀ ਵਾਰ-ਵਾਰ ਮੰਗ ਕਰਦੇ ਹਾਂ ਸਰ।
ਹਾਂ, ਨਹੀਂ ਚਲਾ।